ਤੋੜ ਦੋ, ਮੈਂ ਰੱਬ ਤੋਂ ਅਰਦਾਸਾਂ ਕਰ ਕਰਕੇ ਮੰਗਿਆ ਸੀ 2 ਸਾਲ ਬਾਅਦ। ਸਾਡਾ ਸਹਾਰਾ ਮੇਰਾ ਬੱਚੇ ਨੂੰ, ਸਾਡੇ ਬੱਚੇ ਨੂੰ। ਵੇ ਮੈਂ ਬਹੁਤ ਔਖੀ ਪਾਲਿਆ ਸੀ। ਓ ਮੈਂ ਤਾਂ ਆਪਣਾ ਭਾਈ ਵੀ ਪਹਿਲਾਂ ਤੋੜਤਾ। ਓ ਮੇਰੇ ਦੁਖੀ ਨੂੰ ਰੱਬ ਦਵਾ ਦੇ।
ਪਹਿਲੀ ਜਮਾਤ ਦੇ ਵਿੱਚ ਪੜ੍ਹਦਾ ਇਸ ਮਾਂ ਦਾ ਸੋਹਣਾ ਛੋਟਾ ਜਿਹਾ ਲਾਲ ਅੱਜ ਸਕੂਲ ਗਿਆ ਸੀ, ਪਰ ਉਹ ਸਕੂਲ ਤੋਂ ਵਾਪਸ ਨਹੀਂ ਪਰਤੇਗਾ। ਜੇਕਰ ਇਹ ਪਤਾ ਹੁੰਦਾ ਤਾਂ ਮਾਂ ਆਪਣੇ ਇਸ ਜਿਗਰ ਦੇ ਟੋਟੇ ਨੂੰ ਘਰ ਤੋਂ ਬਾਹਰ ਭੇਜਦੀ ਹੀ ਨਾ। ਖੰਨਾ ਤੋਂ ਇੱਕ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਸਕੂਲ ਗਿਆ ਪਹਿਲੀ ਜਮਾਤ ਦਾ ਵਿਦਿਆਰਥੀ ਘਰ ਦੇ ਨੇੜੇ ਤਾਂ ਪਹੁੰਚ ਗਿਆ, ਪਰ ਉਸ ਤੋਂ ਬਾਅਦ ਘਰ ਉਸ ਦੀ ਮ੍ਰਿਤਕ ਦੇਹ ਹੀ ਪਹੁੰਚੀ। ਪਤਾ ਲੱਗਿਆ ਕਿ ਜਿਵੇਂ ਹੀ ਉਹ ਆਪਣੀ ਸਕੂਲ ਵੈਨ ਦੇ ਵਿੱਚੋਂ ਉਤਰਿਆ ਤਾਂ ਉਸੇ ਵੈਨ ਦਾ ਅਗਲਾ ਟਾਇਰ ਉਸ ਦੇ ਉੱਪਰੋਂ ਲੰਘ ਗਿਆ, ਜਿਸ ਦੇ ਕਾਰਨ ਉਸ ਮੁੰਡੇ ਦੀ ਜਾਨ ਚਲੀ ਗਈ। 8 ਸਾਲਾ ਬੱਚੇ ਦੀ ਜਾਨ ਜਾਣ ਤੋਂ ਬਾਅਦ ਪਰਿਵਾਰ ਬੇਹੱਦ ਦੁਖੀ ਹੈ, ਜਿਨ੍ਹਾਂ ਦੇ ਵੱਲੋਂ ਸਕੂਲ ਪ੍ਰਸ਼ਾਸਨ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਦੇ ਦੌਰਾਨ ਹੀ ਪਤਾ ਲੱਗਿਆ ਕਿ ਪਹਿਲਾਂ ਹੀ ਇਸ ਬੱਚੇ ਦੇ ਪਿਤਾ ਦੀ ਜਾਨ ਜਾ ਚੁੱਕੀ ਹੈ ਅਤੇ ਹੁਣ ਇਹ ਮਾਂ ਦਾ ਇਕਲੌਤਾ ਸਹਾਰਾ ਸੀ, ਜਿਹੜਾ ਕਿ ਰੱਬ ਨੇ ਉਹ ਵੀ ਖੋਹ ਲਿਆ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਸਕੂਲ ਪ੍ਰਸ਼ਾਸਨ ਤੇ ਹੋਰ ਵੀ ਕਈ ਵੱਡੇ ਇਲਜ਼ਾਮ ਲਗਾਏ ਗਏ ਨੇ ਅਤੇ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ।
ਇਹ ਹੋਇਆ ਬੱਸ ਅਸੀਂ ਤਾਂ ਕੱਖਾਂ ਨੂੰ ਗਏ ਵੇ ਤੇ ਬੱਸ ਵਿੱਚ ਉਤਾਰੀ ਕੁੜੀ ਔਰ ਮੁੰਡਾ। ਕੁੜੀ ਨੇ ਤਾਂ ਛਾਲ ਮਾਰ ਲਈ, ਬੜੀ ਆ ਕੁੜੀ ਐਡੀ, ਮੁੰਡਾ ਖਾਨੀ ਭਾਈ ਕਿਆ ਹੋਇਆ ਕਿਆ ਨਹੀਂ, ਜਦ ਇਹਨਾਂ ਨੇ ਗੱਡੀ ਤੋਰ ਲਈ, ਉਹ ਮੁੰਡਾ ਟਾਇਰਾਂ ਹੇਠ ਆ ਗਿਆ। ਫੇਰ ਜਦ ਉਹਨਾਂ ਮੈਡਮਾਂ ਨੇ ਕਿਹਾ ਵੀ ਕੁਛ ਵਿੱਚ ਆ, ਕਹਿੰਦਾ ਕੁੱਤਾ ਆ ਗਿਆ ਹੁਣ।
ਤੁਸੀਂ ਇੱਕ ਗੱਲ ਦੇਖੋ ਜੀ, ਜਦੋਂ
ਕੀ ਨਾਮ ਸੀ ਬਾਪੂ ਮ੍ਰਿਤਕ ਦਾ?
ਮੁੰਡੇ ਦਾ ਕੀਰਤ ਸਿੰਘ।
ਕਿੰਨਵੀਂ ਕਲਾਸ 'ਚ ਪੜ੍ਹਦਾ ਸੀ?
ਜਾਣੀ ਫਸਟ ਚ ਆ।
ਓਕੇ ਓਕੇ, ਫਿਰ ਤੁਸੀਂ ਹੁਣ ਕਾਰਵਾਈ ਦੀ ਕੀ ਮੰਗ ਕਰਦੇ ਹੋ, ਕੀ ਚਾਹੁੰਦੇ ਹੋ?
ਹੁਣ ਸਾਨੂੰ ਇਨਸਾਫ ਮਿਲਣਾ ਚਾਹੀਦਾ। ਹਾਂ।
ਬਾਕੀ ਸਕੂਲ ਵਾਲਿਆਂ ਤੋਂ ਮੰਗਾ
ਸਕੂਲ ਵਾਲਿਆਂ ਤੇ ਕਰੋ ਕੇਸ।
ਓਕੇ, ਤੇ ਬਾਪੂ ਕਿਹੜੇ ਸਕੂਲ 'ਚ ਪੜ੍ਹਦਾ ਸੀ ਇਹ?
ਏਸੀ ਚ, ਗਾਰਡਨ ਵੈਲੀ।
ਬੋਲਦਾ ਜੀ, ਸਾਡਾ ਬੱਚਾ ਜੀ ਗਾਰਡਨ ਵੈਲੀ ਚ ਪੜ੍ਹਦਾ ਤਾ ਜੀ। ਕੱਲ੍ਹ ਦੀ ਗੱਲ ਹੈ ਜੀ, ਬੱਚਾ ਸਾਡਾ ਮਤਲਬ ਬੱਸ ਛੱਡਣ ਵਾਸਤੇ ਆਈ ਜੀ ਉਹਨੂੰ। 3 ਸਾਲ ਤੋਂ ਸਾਡਾ ਬੱਚਾ ਸਕੂਲ 'ਚ ਪੜ੍ਹ ਰਿਹਾ ਜੀ। ਬੱਚਿਆਂ ਨੂੰ ਉਤਾਰ ਕੇ ਜੀ ਜਦ ਬੱਸ ਤੋਰੀ, ਇੱਕ ਗੁੱਡੀ ਸੀਗੀ ਜੀ, ਉਹ ਸੜਕ ਕ੍ਰਾਸ ਕਰ ਗਈ। ਇਹ ਮੁੰਡਾ ਮਤਲਬ ਉਤਰ ਕੇ ਮੂਹਰੇ ਕਿਤੇ ਖੜ੍ਹ ਗਿਆ ਜੀ। ਇਹਨਾਂ ਨੇ ਜਦੋਂ ਉਸੇ ਟਾਈਮ ਬੱਸ ਤੋਰ ਲਈ, ਬੱਚਾ ਮੂਹਰਲੇ ਟਾਇਰ ਦੇ ਹੇਠਾਂ ਆ ਗਿਆ ਜੀ। ਦੇਖੋ ਤੁਸੀਂ, ਇਹਨਾਂ ਦੀ ਕਿੰਨੀ ਅਣਗਹਿਲੀ ਹੈ, ਡਰਾਈਵਰ ਨੇ ਇੰਨਾ ਵੀ ਨਹੀਂ ਸੋਚਿਆ ਜੀ। ਨਾਲ ਮੈਡਮਾਂ ਵੀ ਆ ਵੀ ਬੱਚੇ ਨੂੰ ਦੂਈ ਸਾਈਡ ਤੇ ਕਰਨਾ ਦਾ ਇਹਨਾਂ ਦਾ ਫਰਜ਼ ਹੈਗਾ ਜੀ ਕਿ ਨਹੀਂ ਹੈਗਾ ਜੀ?
ਕੀ ਨਾਮ ਕੀ ਸੀ ਮ੍ਰਿਤਕ ਦਾ?
ਹਰਕੀਰਤ ਸਿੰਘ।
ਉਹ ਕਿੰਨੇ ਸਾਲ ਦਾ ਸੀ?
ਇਹ 8 ਸਾਲ ਦਾ ਸੀਗਾ ਜੀ, 8-9 ਸਾਲ ਦਾ ਜੀ।
ਕਿਹੜੇ ਸਕੂਲ 'ਚ ਪੜ੍ਹਦਾ ਸੀ?
ਗਾਰਡਨ ਵੈਲੀ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਅਸੀਂ ਜੀ, ਮੈਂ ਇਹਨਾਂ ਤੇ ਸਕੂਲ ਵਾਲਿਆਂ ਤੇ ਵੀ ਪਰਚਾ ਹੋਣਾ ਚਾਹੀਦਾ ਜੀ। ਠੀਕ ਹੈ ਜੀ, ਜੋ ਬਣਦੀ ਕਾਰਵਾਈ ਆ ਇਹਨਾਂ ਤੇ ਹੋਈ ਜਾਵੇ ਜੀ। ਇਹਨਾਂ ਨੇ ਦੇਖੋ ਜੀ, ਕੱਲ ਦਾ ਇਹ ਮੰਨ ਲਓ ਇਹ ਵਾਕਾ ਹੋਇਆ ਵਾ ਜੀ, ਅੱਜ ਤੱਕ ਇਹਨਾਂ ਨੇ ਆ ਕੇ ਮੰਨ ਲਓ ਪੰਚਾਇਤ ਨੂੰ ਨਹੀਂ ਮਿਲੇ। ਪਿੰਡ 'ਚ ਕੋਈ ਆਇਆ ਸਕੂਲ ਵਾਲਾ? ਨਾ ਕੋਈ ਪ੍ਰਿੰਸੀਪਲ, ਨਾ ਕੋਈ ਮਾਲਕ। ਇਹਨਾਂ ਦਾ ਫਰਜ਼ ਬਣਦਾ ਹੀ ਆ ਉਹਨਾਂ ਦਾ। ਕੋਈ ਨਹੀਂ ਆਇਆ ਜੀ ਸਕੂਲ ਤੋਂ। ਇਹ ਅੱਜ ਸਾਡੇ ਪਿੰਡ ਦੀ ਪੰਚਾਇਤ ਆਈ ਹੈ ਔਰ ਜਦ ਇਹਨਾਂ ਨੇ ਪੁਲਿਸ ਬੁਲਾ ਲਈ ਉਰੇ। ਦੱਸੋ ਵੀ ਅਸੀਂ ਕੋਈ ਇਹਨਾਂ ਨੂੰ ਮਾਰਨ ਕੁੱਟਣ ਆਏ ਆ?
ਮੈਂ ਹਰਦੇਵ ਸਿੰਘ ਨਾਮਧਾਰੀ, Garden Valley International School Kotla Bijwala Sirhind ਦਾ ਐਮਡੀ ਹਾਂ ਜੀ। ਕੱਲ੍ਹ ਜਿਹੜਾ ਐਕਸੀਡੈਂਟ ਹੋਇਆ ਮੇਰੇ ਬੱਚੇ ਨਾਲ, ਮੈਨੂੰ ਬਹੁਤ ਦੁੱਖ ਹੈ ਇਸ ਚੀਜ਼ ਦਾ। ਪਰਮਾਤਮਾ ਕਦੇ ਕਿਸੇ ਨਾਲ ਨਾ ਕੰਮ ਕਰਵਾਏ ਤੇ ਮੈਂ ਮਾਪਿਆਂ ਦੇ ਨਾਲ ਹਾਂ ਜੀ। ਜੋ ਉਹ ਚਾਹਣਗੇ ਆਪਾਂ ਉਹ ਕਰਨਾ ਜੀ। ਮੈਂ ਮਾਪਿਆਂ ਦੇ ਨਾਲ ਹਾਂ। ਮੇਰੇ ਵਾਸਤੇ ਸਭ ਤੋਂ ਵੱਡੇ ਮਾਪਿਓ, ਫਿਰ ਬੱਚੇ, ਫਿਰ ਮੇਰਾ ਸਟਾਫ।
ਉਹ ਵੀ ਇਹੀ ਦੋਸ਼ ਲਗਾ ਰਹੇ ਨੇ ਕਿ ਡਰਾਈਵਰ ਦੀ ਅਣਗਹਿਲੀ ਹੈ, ਅਸੀਂ ਕਈ ਵਾਰ ਕਹਿ ਚੁੱਕੇ ਹਾਂ ਲੇਕਿਨ ਡਰਾਈਵਰ ਨਹੀਂ ਮੰਨਦਾ।
ਵੀਰ ਜੀ, ਇੰਝ ਨਾ ਕੋਈ ਕਾਂਡ ਹੋਣ ਤੋਂ ਬਾਅਦ ਆਪਾਂ ਦੋਸ਼ ਲਾਈਏ, ਉਹਦਾ ਹੁਣ ਮੈਂ ਕੀ ਤੁਹਾਨੂੰ ਪ੍ਰੂਫ ਦਾਂ? ਮੈਂ ਇਸ ਵੇਲੇ ਗੱਲ ਨੂੰ ਨਹੀਂ ਵਧਾਉਣਾ ਚਾਹੁੰਦਾ। ਮੈਂ ਗੱਲ ਮੁਕਾਉਣੀ ਹੈ, ਕਿਵੇਂ ਮਾਪਿਆਂ ਨੂੰ ਮੈਂ ਸੈਟੀਸਫਾਈ ਕਰ ਸਕਾਂ, ਮੈਂ ਉਸ ਚੀਜ਼ ਦੇ ਵਾਸਤੇ ਖਲੋਤਾ। ਮੈਂ ਜਿਹੜੀ ਚੀਜ਼ ਮਾਪਿਓ ਕਹਿਣਗੇ, ਮੈਂ ਪਹਿਲਾਂ ਜਾ ਕੇ ਕਰਾਂਗਾ। ਉਹ ਚਾਹੁੰਦੇ ਨੇ ਥਾਣੇ ਚੱਲਣਾ, ਮੈਂ ਨਾਲ ਚੱਲਾਂਗਾ ਜੀ। ਉਹ ਕੇਸ ਕਰਨਾ ਚਾਹੁੰਦੇ ਨੇ, ਮੈਂ ਨਾਲ ਚੱਲਾਂਗਾ ਜੀ। ਮੈਂ ਆਪਣੀ ਕੋਈ ਗੱਲ ਤੋਂ ਪਿੱਛੇ ਨਹੀਂ ਹਟਣਾ, ਕਿਉਂਕਿ ਮੇਰੇ ਸਕੂਲਾਂ 'ਚ 14,000 ਬੱਚਾ ਪੜ੍ਹਦਾ ਜੀ। ਮੇਰੇ ਵਾਸਤੇ ਇੱਕ ਇੱਕ ਬੱਚਾ ਮੇਰੇ ਬੱਚੇ ਵਰਗਾ ਜੀ। ਮੈਂ ਆਪਣੇ ਸਕੂਲ ਵਿੱਚ ਕਦੀ ਇਹ ਨਹੀਂ ਚਾਹਾਂਗਾ ਕਿ ਕੋਈ ਘਟਨਾ ਵਾਪਰੇ। ਕੋਈ ਕਿਸੇ ਦੇ ਬੱਚੇ ਨਾਲ ਨਹੀਂ ਚਾਹੁੰਦਾ ਕਿ ਮੇਰਾ ਬੱਚਾ ਸੀ ਜੀ। ਤਾਂ ਕਰਕੇ ਮੈਂ ਚਾਹਾਂਗਾ ਮਾਪਿਓ ਵੀ, ਮੈਂ ਹੁਣ ਮਾਪਿਓ ਨੂੰ ਮਿਲਣ ਚੱਲਾਂ।
ਇਹ ਮਾਪੇ ਤੋਂ ਇਲਾਵਾ ਵੀ ਬਾਹਰ ਪੇਰੈਂਟਸ ਕੰਪਲੇਂਟ ਕਰ ਰਹੇ ਨੇ ਵੀ ਅਸੀਂ ਕਈ ਵਾਰ ਮੂੰਹ ਜ਼ਬਾਨੀ ਪ੍ਰਿੰਸੀਪਲ ਨੂੰ ਕੰਪਲੇਂਟ ਕਰੀ ਆ, ਉਹ ਕਹਿੰਦੇ ਵੀ ਅਸੀਂ ਨਹੀਂ ਕੁਝ ਕਰ ਸਕਦੇ ਹੈਗੇ, ਅਸੀਂ ਕਿਹਨੂੰ ਸਮਝਾ ਲਈਏ।
ਵੀਰ ਜੀ, ਮੈਂ ਤੁਹਾਨੂੰ ਇੱਕ ਫੈਕਟ ਦੱਸਾਂ, ਕਦੀ ਕੋਈ ਹਾਦਸਾ ਵਾਪਰੇ ਨਾ, ਆਪਾਂ ਦੋਸ਼ ਮੰਨਦੇ ਹਾਂ। ਮੈਂ ਆਪਣੇ ਡਰਾਈਵਰ ਦੀ ਗਲਤੀ ਮੰਨ ਲਈ, ਮੈਨੂੰ ਵੀ ਪਤਾ ਕੱਲ ਕੀ ਹੋਇਆ, ਮੇਰੇ ਡਰਾਈਵਰ, ਕੰਡਕਟਰ ਸਭ ਦੋਸ਼ੀ ਨੇ। ਮੈਂ ਹੁਣ ਸਭ ਤੋਂ ਪਹਿਲਾਂ ਆਪਣੇ ਇਹ ਜਿਹੜਾ ਬੱਚਾ ਮੇਰਾ ਚੜ੍ਹਾਈ ਕੀਤਾ, ਮੈਂ ਉਹਦੇ ਵਾਸਤੇ ਖਲੋਤਾ, ਮੈਂ ਉਹਦੇ ਮਾਪਿਆਂ ਨੂੰ ਪਹਿਲਾਂ ਸੈਟੀਸਫਾਈ ਕਰਾਂ, ਕਿਵੇਂ ਮੈਂ ਕਰ ਸਕਦਾ। ਰੱਬ ਨਾ ਕਰੇ ਕਦੀ ਕਿਸੇ ਬੱਚੇ ਨਾਲ ਇਹ ਹੋਵੇ। ਹੁਣ ਜਿਹੜਾ ਬੱਚਾ ਚਲਾ ਗਿਆ, ਉਹਦੇ ਵਾਸਤੇ ਮੈਂ ਸਿਰਫ ਅਰਦਾਸ ਕਰ ਸਕਦਾ ਰੱਬ ਅੱਗੇ, ਇਹ ਬੱਚੇ ਦੀ ਆਤਮਾ ਨੂੰ ਸ਼ਾਂਤੀ ਦੇਵੇ। ਤੇ ਮੈਂ ਹੁਣ ਬੱਚਿਆਂ ਦੇ ਮਾਪਿਆਂ ਨਾਲ ਗੱਲ ਕਰਕੇ ਇਸ ਚੀਜ਼ ਨੂੰ ਕਿਵੇਂ ਅੱਗੇ ਵਧਾਈਦਾ, ਮੈਂ ਉਸ ਚੀਜ਼ ਤੋਂ।
ਹਾਈ ਕੋਰਟ ਦੀਆਂ ਵੀ ਹਦਾਇਤਾਂ ਨੇ, ਸਰਕਾਰ ਵੀ ਕਹਿੰਦੀ ਹੈ ਵੀ ਜਿਹੜੇ ਸਕੂਲ ਡਰਾਈਵਰ ਨੇ, ਸਕੂਲ ਬੱਸਾਂ ਨੇ, ਵੀ ਉਹ ਅਣਗਹਿਲੀ ਕਰਦੇ ਆ, ਬੱਚੇ ਜ਼ਿਆਦਾ ਬਿਠਾਉਂਦੇ ਆ।
ਵੀਰ ਜੀ,
ਸਰਕਾਰ ਦੇ ਲਈ ਇਹਦੇ ਲਈ ਤੁਸੀਂ ਗਾਹਾਂ ਨੂੰ ਵੀ ਸੁਧਾਰ ਕਰੋ।
ਵੀਰ ਜੀ, ਮੈਂ ਸਰਕਾਰ ਵੱਲੋਂ ਈ ਪਰਿਵਾਹਨ ਸਰਕਾਰ, ਪੰਜਾਬ ਸਰਕਾਰ ਨੇ ਇੱਕ ਕੱਢਿਆ ਹੋਇਆ, ਉਹਦੇ ਜੋ ਉਹਨਾਂ ਦੀ ਹਦਾਇਤਾਂ ਨੇ, ਮੈਂ ਸਾਰੀਆਂ ਹਦਾਇਤਾਂ ਪੂਰੀਆਂ ਕੀਤੀਆਂ ਨੇ। ਉਹਨਾਂ ਦੀ ਗੱਡੀ ਦੇ ਕਾਗਜ਼ A to Z ਨੇ, ਡਰਾਈਵਰ ਦਾ ਲਾਇਸੈਂਸ ਪ੍ਰੋਪਰ ਹੈ, ਉਹਦੇ ਪਰਮਿਟ ਪੂਰੇ ਨੇ। ਮਤਲਬ ਜਿੰਨੇ ਬੱਚਿਆਂ ਦੀ ਕੈਪੈਸਿਟੀ ਓਨਾ ਬੱਚਾ। ਤੁਸੀਂ ਕਿਸੇ ਦਿਨ ਆ ਕੇ ਚੈੱਕ ਕਰ ਲਓ ਅਚਾਨਕ। ਮੈਂ ਨਹੀਂ ਕਹਿੰਦਾ ਹੁਣ ਤੁਸੀਂ ਕੱਲ੍ਹ ਚੈੱਕ ਕਰੋ, ਕੱਲ੍ਹ ਨਾ ਕਰੋ, ਕਿਸੇ ਦਿਨ ਮੇਰੀ ਕਿਸੇ ਵੀ ਬ੍ਰਾਂਚ ਵਿੱਚ ਮੇਰਾ 14,000 ਬੱਚਾ ਪੜ੍ਹਦਾ, ਮੈਂ ਕਦੀ ਕਿਸੇ ਨਾਲ ਜ਼ਿਆਦਤੀ ਨਹੀਂ ਹੋਣ ਦਾਂਗਾ।
ਠੀਕ।
ਮਾਮਲਾ ਹੈਗਾ ਜੀ, ਕੱਲ੍ਹ ਮੈਂ ਡਿਊਟੀ ਅਫਸਰ ਸੀਗਾ ਥਾਣਾ ਵਡਾਲੀ ਆਲਾ ਸਿੰਘ ਵਿਖੇ, ਤੇ ਸੂਚਨਾ ਮਿਲੀ ਸੀ ਵੀ ਇੱਕ ਪਿੰਡ ਬਲਾੜੀ ਖੁਰਦ ਸਕੂਲ ਦੀ ਬੱਸ ਦਾ ਜਿਹੜਾ ਹੈਗਾ ਐਕਸੀਡੈਂਟ ਹੋ ਗਿਆ, ਬੱਚਾ ਉਹਦੇ ਨੀਚੇ ਆ ਗਿਆ। ਤੇ ਬੱਚੇ ਦਾ ਜਿਹੜਾ ਫਾਦਰ ਹੈ ਨਹੀਂ, ਉਹਦੇ ਚਾਚੇ ਦੇ ਬਿਆਨ ਤੇ ਜਿਹੜੀ ਸੀਗੀ FIR number 13 ਮਿਤੀ 19/2/24 ਅਧੀਨ ਧਾਰਾ 279, 304A IPC ਥਾਣਾ ਵਡਾਲੀ ਆਲਾ ਸਿੰਘ ਡਰਾਈਵਰ ਦੇ ਤੇ ਕੰਡਕਟਰ ਦੇ ਖਿਲਾਫ ਦਰਜ ਕੀਤਾ ਗਿਆ ਤੇ ਬੱਸ ਵੀ ਕਬਜ਼ੇ 'ਚ ਲੈ ਲਈ ਹੈ, ਡਰਾਈਵਰ ਵੀ ਗ੍ਰਿਫਤਾਰ ਕਰ ਲਿਆ ਤੇ ਕੰਡਕਟਰ ਵੀ ਗ੍ਰਿਫਤਾਰ ਕਰ ਲਿਆ ਤੇ ਅੱਗੇ ਹੁਣ ਜਿਹੜੀ ਹੈਗੀ ਹੈ ਤਫਤੀਸ਼ ਜਾਰੀ ਹੈ। ਅੱਜ ਪੋਸਟਮਾਰਟਮ ਹੈਗਾ ਜਿਹੜਾ ਹੈ, ਬੱਚੇ ਦੀ ਪੋਸਟਮਾਰਟਮ ਕਰਾਇਆ ਜਾ ਰਿਹਾ।
ਕੀ ਨਾਮ ਸੀ ਮ੍ਰਿਤਕ ਦਾ, ਕਿੰਨੇ ਸਾਲ ਦਾ ਸੀ?
ਜਸਕੀਰਤ ਸਿੰਘ ਨਾਮ ਸੀਗਾ ਜੀ, 8 ਸਾਲ ਦੀ ਉਮਰ ਸੀ, ਪਹਿਲੀ ਕਲਾਸ 'ਚ ਪੜ੍ਹਦਾ ਸੀਗਾ ਜੀ ਇਹ।
ਕਿਹੜੇ ਸਕੂਲ 'ਚ?
ਇਹ ਹੈਗਾ ਜੀ ਗਾਰਡਨ ਵੈਲੀ ਸਕੂਲ, ਕੋਟਲਾ ਬਜਵਾੜਾ।
ਮੇਰੇ ਸਿਰ ਤੇ ਬਾਗ ਏ, ਹਾਏ ਮੇਰਾ ਪੁੱਤ, ਹਾਏ ਵੇ। ਮੈਂ ਮੈਡਮਾਂ ਨੂੰ ਕਹਿਣਾ ਮੇਰਾ ਬੱਚਾ, ਮੇਰਾ ਬੱਚਾ ਮਾੜਾ, ਉਹਦਾ ਧਿਆਨ ਰੱਖਿਓ। ਹਾਏ।
ਸਕੂਲ ਪ੍ਰਸ਼ਾਸਨ ਮੁਰਦਾਬਾਦ! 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 ਸਕੂਲ ਪ੍ਰਸ਼ਾਸਨ। Garden Valley School ਮੁਰਦਾਬਾਦ! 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 Garden Valley School ਮੁਰਦਾਬਾਦ।
ਪੁੱਤ ਮੈਨੂੰ ਲਿਆ ਦੋ, ਮੈਂ ਝੋਲੀ ਅੱਡਦੀ ਆ, ਮੇਰਾ ਪੁੱਤ ਮੈਨੂੰ ਲਿਆ ਦੋ ਵੇ, ਮੇਰਾ ਪੁੱਤ ਮੈਨੂੰ।